ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਜੀ ਐਂਡ ਬੀ ਘੋੜੇ ਨਾਪ ਵਿੱਚ ਵੀਰੇ ਤੁਹਾਡਾ ਸਵਾਗਤ ਹੈ। ਆਪਾਂ ਲੈ ਕੇ ਆਏ ਤੁਹਾਡੇ ਲਈ ਮਸ਼ੀਨਰੀ ਦੀ ਵੀਡੀਓ, ਜੋ ਕਿ ਤਕਰੀਬਨ ਵੀਰੇ ਆਪਣੇ ਕੋਲੇ ਤੀਹ ਚਾਲੀ ਕੁ ਰੀਪਰ ਇਕੱਠੇ ਹੋ ਰਹੇ ਨੇ ਤੂੜੀ ਵਾਲੇ, ਕਰਚਿਆਂ ਵਾਲੇ ਰੀਪਰ ਵੀਰੇ, ਜ਼ੀਰੋ ਡਰਿੱਲਾਂ, ਰੂਟਾਵੀਟਰ, ਟਰਾਲੀਆਂ, ਕੰਬਾਈਨਾਂ ਤੇ ਟਰੈਕਟਰ ਵਗੈਰਾ ਵੀਰੇ। ਮਸ਼ੀਨਰੀ ਆਪਣੇ ਕੋਲੇ ਹਰ ਇੱਕ ਤਰ੍ਹਾਂ ਦੀ ਹੈ। ਸਭ ਤੋਂ ਮੇਨ ਗੱਲ ਵੀਰੇ, ਆਪਾਂ ਡਿਸਕਾਂ ਵਾਲੇ ਜਿੰਦਰੇ ਵੀਰੇ, ਜੀ ਬੀ ਗੁਰਤੇਜ ਸਿੰਘ ਇੰਸਟਾਗ੍ਰਾਮ ਪੇਜ ਹੈ ਆਪਣਾ, ਜੱਦੇ ਸੌ ਕੇ ਹੋ ਗਏ ਵੀਰੇ, ਉਦੋਂ ਆਪਾਂ ਇਹ ਡਰਾ ਕੱਢਣੇ ਨੇ, ਨੌਂ ਪੀਸ ਤੁਹਾਨੂੰ ਦੇਵਾਂਗੇ ਭਰਾ। ਜਰੂਰ ਜੁੜੇ ਰਹੋ ਆਪਣੇ ਇੰਸਟਾਗ੍ਰਾਮ ਨਾਲ, YouTube ਨਾਲ, ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾ। ਰੇਟ ਦੇਖਿਓ, ਆਫ ਸੀਜ਼ਨ ਵਾਲੇ ਰੇਟ ਤੂੜੀ ਵਾਲੇ ਰੀਪਰ ਦਿਖਾਵਾਂਗੇ ਤੁਹਾਨੂੰ ਹੁਣ। ਤੇ ਸਭ ਤੋਂ ਮੇਨ ਵੀਰੇ ਜਿਹੜੀ ਲੋਕੇਸ਼ਨ ਹੈ ਆਪਣੀ, ਜੀ ਐਂਡ ਬੀ ਘੋੜੇ ਨਾਬ ਸੇਲ ਪਰਚੇਜ, ਆਪਣਾ ਗੂਗਲ ਮੈਪ ਤੇ ਤੁਸੀਂ ਕੱਢ ਸਕਦੇ ਹੋ। ਦਿੜਬੇ ਤੋਂ ਇਹ ਪੰਦਰਾਂ ਕਿਲੋਮੀਟਰ ਦੂਰ ਹੈ ਵੀਰੇ, ਸੰਗਰੂਰ ਤੋਂ ਪੈਂਤੀ ਚਾਲੀ ਕਿਲੋਮੀਟਰ ਦੂਰ ਹੈ ਆਪਣਾ ਪਿੰਡ ਜੀ, ਪਾਤੜਾਂ ਤੋਂ ਵੀਹ ਕਿਲੋਮੀਟਰ ਹੈ, ਲਹਿਰੇ ਗਾਗੇ ਦੇ ਨਜ਼ਦੀਕ ਹੈ ਜੀ। ਕੱਲੇ ਕੱਲੇ ਦੀ ਦਿਖਾਵਾਂ ਵੀਰੇ ਡਿਟੇਲ। ਮਲਚਰ ਲੈਣੇ ਵੀਰੇ, ਮਲਚਰ ਸ਼ਕਤੀਮਾਨ, ਮਾਸ਼ੀਓ, ਜਸਵੰਤ ਤੇ ਸਵੈਨ ਵਗੈਰਾ ਕਈ ਕੰਪਨੀਆਂ ਦੇ ਹੈਗੇ ਨੇ, ਰੂਟਾ ਫੀਟਰ ਹੈਗੇ ਨੇ ਭਰਾ। ਆਪਾਂ ਤਕਰੀਬਨ ਰੀਪਰ ਆ, ਰੂਟਾ ਫੀਟਰ ਵਗੈਰਾ ਦਿਖਾਵਾਂਗੇ। ਸੁਪਰ ਸੀਡਰ ਹੈਗੇ ਨੇ ਆਪਣੇ ਕੋਲੇ, ਸਟਾਕ ਬਹੁਤ ਹੈ ਵੀਰੇ, ਉਹ ਤੁਹਾਨੂੰ ਨੈਕਸਟ ਪਾਰਟ 'ਚ ਦਿਖਾਵਾਂਗੇ ਭਰਾ। ਆ ਜਾਓ ਵੀਰੇ ਰੀਪਰ ਤੋਂ। ਦੋ ਹਜ਼ਾਰ ਚੌਵੀ ਮਾਡਲ ਜਗਤਜੀਤ ਕੰਪਨੀ ਦਾ ਰੀਪਰ ਆ ਗਿਆ ਜੀ, ਜਮਾ ਜਾਇਜ਼ ਰੇਟ ਨੇ ਵੀਰੇ। ਚੌਵੀ ਮਾਡਲ ਜਮਾ ਨਵੇਂ ਵਰਗਾ ਰੀਪਰ ਤੁਹਾਨੂੰ ਕੁੱਲ ਤੇ ਕੁੱਲ ਪੈ ਜੂਗਾ ਇਹ ਦੋ ਲੱਖ ਤੇ ਚਾਲੀ ਹਜ਼ਾਰ ਦਾ ਪੀਸ ਪੈ ਜੂਗਾ ਜੀ। ਜਿਹੜੇ ਵੀ ਭਰਾ ਨੇ ਲੈਣਾ, ਫਰੰਟ ਉੱਗਰ ਤੇ ਰੰਗ ਬਿਲਕੁਲ ਪੂਰਾ ਪਿਆ, ਸਾਫ ਸੁਥਰੀ ਜੀ ਕੰਡੀਸ਼ਨ ਦਾ ਹੈ, ਸਿਰਫ ਦੋ ਲੱਖ ਚਾਲੀ ਹਜ਼ਾਰ ਦਾ। ਵੱਡੇ ਟਾਇਰਾਂ ਵਾਲਾ ਆ ਗਏ ਜੀ। ਜੇ ਕਿਸੇ ਭਰਾ ਨੇ ਰੀਪਰ ਲੈਣੇ ਨੇ ਆਫ ਸੀਜ਼ਨ 'ਚ, ਹੁਣ ਐ ਮੰਨ ਕੇ ਚੱਲੋ ਵੀ ਤੁਹਾਡਾ ਸਿੱਧਮ ਸਿੱਧਾ ਵੀਰੇ ਲੱਖ ਕੁ ਰੁਪਈਏ ਦਾ ਫਾਇਦਾ ਹੋ ਰਿਹਾ। ਦੋ ਚਾਲੀ 'ਚ ਚੌਵੀ ਮਾਡਲ ਵੀਰੇ, ਤਿੰਨ ਲੱਖ ਦੇ ਘਰਾਂ 'ਚ ਤਾਂ ਆਪਾਂ ਊਂ ਵੈਸੇ ਵੇਚੀ ਜਾਂਦੇ ਹਾਂ, ਨਵੇਂ ਦਾ ਵੀਰੇ ਰੇਟ ਤੁਹਾਨੂੰ ਵੀ ਪਤਾ ਸਾਢੇ ਕੁ ਤਿੰਨ ਲੱਖ ਹੈਗੇ। ਅੱਗੇ ਆ ਗਿਆ ਮਲਚਰ ਆਪਣੇ ਕੋਲੇ ਵੀਰੇ ਸੱਤ ਫੁੱਟਾ ਜਸਵੰਤ ਕੰਪਨੀ ਦਾ ਵੀਰੇ, ਕੁੱਲ ਤੇ ਕੁੱਲ ਪਚਾਸੀ ਹਜ਼ਾਰ ਦਾ ਮਲਚਰ ਆ ਗਿਆ। ਕੰਡੀਸ਼ਨ ਨਵੀਂ ਵਰਗੀ ਲਈ ਖੜੇ ਵੀਰੇ ਮਲਚਰ, ਕੁੱਲ ਪਚਾਸੀ ਲੱਖ ਚ ਮਲਚਰ ਪੈ ਜਾਊਗਾ ਵੀਰੇ ਜਸਵੰਤ ਕੰਪਨੀ ਦਾ। ਤੇ ਪਲਾਓ ਆ ਗਏ ਵੀਰੇ ਆਪਣੇ ਕੋਲੇ, ਪਲਾਵਾਂ ਤੋਂ ਹੋ ਜਾ ਵੀਰੇ ਸਟਾਰਟ। ਦੋ ਬਾਟਮ ਵਾਲਾ ਪਲਾਓ ਆ ਗਿਆ ਵੀਰੇ, ਕੁੱਲ ਸੱਤਰ ਹਜ਼ਾਰ ਦਾ, ਫੁੱਲ ਉੱਚੀ ਹਾਈਟ 'ਚ, ਕੁੱਲ ਦੋ ਲੱਖ ਸੱਤਰ ਹਜ਼ਾਰ ਦਾ, ਪੂਰੀ ਉੱਚੀ ਹਾਈਟ 'ਚ ਪਲਾਓ ਬਣਿਆ ਹੈ ਵੀਰੇ ਇਹ, ਫੀਲਡ ਮਾਰਸ਼ਲ ਦਾ ਵੀਰੇ। ਤੇ ਨਾਲ ਹੀ ਦੋ ਬਾਟਮ ਵਾਲਾ ਵੀਰੇ ਆਪਣੇ ਕੋਲੇ ਛੋਟੀ ਹਾਈਟ 'ਚ ਆ ਗਿਆ, ਕੁੱਲ ਤੇ ਕੁੱਲ ਪੈਂਤੀ ਹਜ਼ਾਰ ਦਾ ਵੀਰੇ, ਬਿਨਾਂ ਜੈਕ ਤੋਂ। ਜੈਕ ਨਾਲ ਲੈਣਾ ਵੀਰੇ ਚਾਲੀ ਹਜ਼ਾਰ ਦਾ, ਛੋਟੀ ਹਾਈਟ 'ਚ ਹੈ ਵੀਰੇ, ਪਲਾਓ ਇਹ ਵੀ ਪੂਰਾ ਵਧੀਆ ਹੈ। ਅੱਗੇ ਆ ਗਿਆ ਵੀਰੇ ਆਪਣੇ ਕੋਲੇ ਲੂਮੀਆ ਦਾ ਤਿੰਨ ਥਰੀ ਬਾਟਮ ਵਾਲਾ ਵੀਰੇ, ਕੁੱਲ ਨੱਬੇ ਹਜ਼ਾਰ ਦਾ ਪਲਾਓ ਪੈ ਜਾਊਗਾ। ਥਰੀ ਬਾਟਮ ਰਿਵਰਸੀਬਲ ਪਲਾਓ ਵੀਰੇ, ਜੈਕ ਵਗੈਰਾ ਸਭ ਕੁਝ ਓਕੇ ਹੈ ਵੀਰੇ, ਦੇਖਣ ਦੀ ਵੀ ਲੋੜ ਨਹੀਂ ਭਰਾ, ਚਲਾ ਕੇ ਚੈੱਕ ਕਰਕੇ ਲਿਜਾ ਸਕਦੇ ਹੋ, ਕੋਈ ਦਿੱਕਤ ਨਹੀਂ। ਅੱਗੇ ਆਪਣੇ ਕੋਲੇ ਵੀਰ ਜੀ ਦੀਪ ਸਟਾਰ ਅਨਯੂਜ ਨੇ ਇਹ ਦੋ ਪੀਸ ਆਪਣੇ ਕੋਲੇ, ਜਮਾ ਟੌਪ ਕੁਆਲਿਟੀ ਬਣਾਈ ਹੋਈ ਹੈ। ਖੋਲਣ ਵਾਲੇ ਪਲਾਓ ਨੇ ਵੀਰੇ, ਦੋ ਕਰ ਸਕਦੇ ਹੋ, ਤਿੰਨ ਕਰ ਸਕਦੇ ਹੋ, ਅਨਯੂਜ ਨੇ ਵੀਰੇ ਇਹ ਦੋਏ ਪੀਸ, ਕੁੱਲ ਇੱਕ ਲੱਖ ਦਸ ਦਸ ਹਜ਼ਾਰ ਦੇ ਵੀਰੇ, ਕੁੱਲ ਇੱਕ ਦਸ ਦਸ ਦੇ ਪਲਾਓ ਪੈ ਜਾਣਗੇ। ਥਰੀ ਬਾਟਮ ਵੀਰੇ, ਕੰਡੀਸ਼ਨ ਨਵੀਂ ਹੈ ਵੀਰੇ, ਜਮਾ ਨਵੇਂ ਹੀ ਨੇ। ਅੱਗੇ ਆ ਪੂਰ ਸੰਗਰੀਆ ਵੀਰੇ, ਪੂਰ ਦੀ ਮਾਰਕੀਟ ਦਾ ਹਰ ਇੱਕ ਬਾਈ ਨੂੰ ਪਤਾ ਹੈ, ਪੂਰ ਸੰਗਰੀਆ ਦਾ ਪਲਾਓ ਹੈ ਜੀ ਇਹ। ਤੇ ਇਹ ਆਪਾਂ ਨੂੰ ਪੈ ਜਾਊਗਾ ਜੀ ਕੁੱਲ ਤੇ ਕੁੱਲ ਇੱਕ ਲੱਖ ਪੱਚੀ ਹਜ਼ਾਰ ਰੁਪਏ ਦਾ।
ਥੋੜਾ ਮੋਟਾ ਡਿਸਕਾਊਂਟ ਹੋ ਜਾਊਗਾ ਵੀਰੇ ਜਿਹੜੇ ਭਰਾ ਨੇ ਲੈਣਾ। ਕੰਪਲੀਟ ਹੈ ਵੀਰੇ, ਸਾਰੀਆਂ ਪੱਤੀਆਂ ਵਗੈਰਾ ਲੱਗੀਆਂ ਹੋਈਆਂ ਨੇ ਉੱਤੇ ਪਰਾਲੀ ਘੁਮਾਉਣ ਵਾਲੀਆਂ ਵੀਰੇ, ਜਮਾ ਕੰਪਲੀਟ ਪਲਾਉ ਹੈ। ਅੱਗੇ ਆ ਗਏ ਵੀਰੇ ਆਪਣੇ ਕੋਲੇ, ਇਹ ਵੀ ਵੀਰੇ ਲੋਕਲ ਬਣਿਆ ਹੈ, ਥਰੀ ਬਾਟਮ ਵੀਰੇ, ਸੱਬਲਾਂ ਵਾਲਾ ਪਲਾਉ ਹੈ, ਪੂਰੀ ਉੱਚੀ ਹਾਈਟ 'ਚ ਹੈ। ਕੁੱਲ ਵੀਰੇ ਇੱਕ ਲੱਖ ਪੰਜ ਹਜ਼ਾਰ ਦਾ ਪਲਾਉ ਪੈ ਜਾਊਗਾ, ਅਨਯੂਜ ਪੀਸ ਵੀਰੇ, ਜਿਹੜੇ ਭਰਾਵਾਂ ਨੂੰ ਇਹ ਪਲਾਉ ਚਾਹੀਦਾ। ਤੇ ਅੱਗੇ ਆ ਆਪਣੇ ਕੋਲੇ ਸ਼ਕਤੀਮਾਨ ਦਾ ਆ ਗਿਆ ਜੀ, ਥਰੀ ਬਾਟਮ, ਟਾਇਰ ਲੱਗਿਆ ਹੋਇਆ ਹੈ, ਕੰਡੀਸ਼ਨ ਜਮਾ ਟੌਪ ਕਲਾਸ ਹੈ, ਟੌਪ ਕੁਆਲਿਟੀ ਹੈ ਵੀਰੇ। ਸ਼ਕਤੀਮਾਨ ਹਰ ਇੱਕ ਬਾਈ ਨੂੰ ਪਤਾ ਹੈ ਵੀ ਆਪਾਂ ਦੇਖੋ ਇਹਦੀ ਬਹੁਤੀ ਵਡਿਆਈ ਕਰੀ ਜਾਈਏ ਉਹ ਵੀ ਕੋਈ ਨਹੀਂ, ਹਰ ਇੱਕ ਬਾਈ ਨੂੰ ਇਹਦਾ ਤਾਂ ਪਤਾ ਹੀ ਹੈ। ਰੇਟ ਵੀਰੇ ਇੱਕ ਲੱਖ ਪਚਵੰਜਾ ਹਜ਼ਾਰ ਦਾ, ਜਮਾ ਜਾਇਜ਼ ਰੇਟ ਭਰਾ। ਤੇ ਅੱਗੇ ਆ ਗਿਆ ਰੀਪਰ ਵੀਰੇ ਕੇ ਐਸ ਦਾ ਵੀਰੇ। ਥੋੜ੍ਹਾ ਜਿਹਾ ਕੁ ਬਾਰਿਸ਼ ਕਾਰਨ ਰੀਪਰਾਂ ਦੇ ਖੜੇ ਵੇ ਆਪਣੇ ਵੈਸੇ ਹੀ ਖੜੇ ਨੇ ਸਿੰਪਲ, ਜਿਵੇਂ ਆਪਾਂ ਨੇ ਖੜਾ ਰੱਖੇ ਨੇ, ਪਰ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਹੋਊਗੀ ਰੀਪਰਾਂ 'ਚ, ਪੱਖੇ ਲਪੇਟਾਂ ਦਾ ਓਕੇ ਹੈ। ਉੱਨੀ ਮਾਡਲ ਕੇ ਐਸ ਦਾ ਰੀਪਰ ਵੀਰੇ, ਕੁੱਲ ਇੱਕ ਲੱਖ ਪਚਵੰਜਾ ਹਜ਼ਾਰ ਦਾ, ਜਿਹੜਾ ਵੀਰੇ ਸੀਜ਼ਨ ਮੌਕੇ ਦੋ ਤੋਂ ਉੱਤੇ ਹੁੰਦੇ ਨੇ ਵੀਰੇ। ਕੇ ਐਸ ਕੰਪਨੀ ਹੈ, ਉਨਾਹਠ ਗਿਆਰਾਂ ਵਾਲੇ ਟਾਇਰ ਨੇ ਵੀਰੇ। ਟਾਇਰ ਵਗੈਰਾ ਤੁਹਾਨੂੰ ਦੋਨੋਂ ਪਾ ਕੇ ਜਮਾ ਸਹੀ ਜੋ ਚੱਲਦਾ ਜੜਾ ਕੇ ਦੇਵਾਂਗੇ ਵੀਰੇ, ਕਿਸੇ ਤਰ੍ਹਾਂ ਦੀ ਵੀ ਕੋਈ ਕੀ ਘਾਟ ਨਹੀਂ ਹੈਗੀ ਰੀਪਰ 'ਚ। ਕੁੱਲ ਇੱਕ ਲੱਖ ਪਚਵੰਜਾ ਹਜ਼ਾਰ ਦਾ ਪੈ ਜੂਗਾ ਜੀ। ਰੀਪਰ ਬਹੁਤ ਨੇ ਵੀਰੇ, ਬਹੁਤ ਸਟਾਕ ਖੜਿਆ। ਦਸ਼ਮੇਸ਼ ਲੈਣਾ ਵੀਰੇ, ਤੇਈ ਮਾਡਲ, ਦੋ ਹਜ਼ਾਰ ਤੇਈ ਮਾਡਲ ਦਸ਼ਮੇਸ਼ ਆ ਗਿਆ ਵੀਰੇ। ਇਹ ਪੈ ਜੂਗਾ ਆਪਾਂ ਨੂੰ ਵੀਰੇ ਇੱਕ ਲੱਖ ਤੇ ਨੱਬੇ ਹਜ਼ਾਰ ਦਾ ਪੀਸ ਵੀਰੇ, ਜੇ ਐਂ ਲੈ ਕੇ ਜਾਣਾ ਤੁਸੀਂ ਦੇਖ ਸਕਦੇ ਹੋ। ਦੋ ਹਜ਼ਾਰ ਤੇਈ model Dashmesh Malerkotla, top quality, top condition ਵੀਰੇ, ਸਭ ਤੋਂ ਉੱਤੇ ਰੇਟ ਚੱਲ ਰਿਹਾ ਰੀਪਰ ਦਾ। ਉਨਾਹਠ ਗਿਆਰਾਂ ਵਾਲੇ ਟਾਇਰਾਂ 'ਚ। ਹਾਂ, ਥੋੜ੍ਹਾ ਜਿਹਾ ਜ਼ਿਆਦਾ ਚੱਲਿਆ ਹੈਗਾ ਰੀਪਰ ਵੀਰੇ, ਜੇ ਆਪਾਂ ਕਹੀਏ ਵੀ ਘੱਟ ਚੱਲਿਆ, ਜ਼ਿਆਦਾ ਚੱਲਿਆ ਰੀਪਰ ਹੈ ਜੀ। ਤੇ ਹਾਂ, ਰੀਪਰ ਪੂਰਾ ਵਧੀਆ ਪਿਆ। ਅੱਗੇ ਆ ਗਿਆ ਵੀਰ ਜੀ ਵੀਹ ਮਾਡਲ ਜਗਤਜੀਤ, ਵੀਹ ਮਾਡਲ ਜਗਤਜੀਤ ਹੈ ਜੀ। ਇਹ ਰੀਪਰ ਪੈ ਜੂਗਾ ਆਪਾਂ ਨੂੰ ਇੱਕ ਲੱਖ ਚਾਲੀ ਹਜ਼ਾਰ ਦਾ। ਚੌਪਰ ਬਾਡੀ ਰੀਪਰ ਹੈ, ਰੀਪਰ ਬਿਲਕੁਲ ਸਾਫ ਸੁਥਰਾ ਜਿਹਾ ਜੀ। ਜਿਹੜੇ ਵੀ ਭਰਾਵਾਂ ਨੂੰ ਇਹ ਰੀਪਰ ਚਾਹੀਦਾ, ਆਪਾਂ ਨੂੰ ਚਾਹੀਦਾ ਨਾ ਵੀਡੀਓ ਦੇਖ ਕੇ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਘਰੇ ਬੈਠੇ ਮੰਗਾ ਸਕਦੇ ਹੋ। ਰੀਪਰ ਦੇਖੋ, ਕੰਡੀਸ਼ਨ ਬਿਲਕੁਲ ਵਧੀਆ ਲੈ ਥੋੜ੍ਹੀ ਜਿਹੀ ਬਾਰਿਸ਼ ਕਰਕੇ ਆਪਣਾ ਇੱਥੇ ਕੰਡੀਸ਼ਨ ਡਾਊਨ ਲੱਗ ਰਹੀ ਹੈ ਦੇਖਣ ਨੂੰ, ਰੇਤਾ ਚੜ ਗਿਆ ਕਿ ਨਾ। ਵੈਸੇ ਰੀਪਰਾਂ 'ਚ ਘਾਟ ਨਹੀਂ ਹੋਊਗੀ ਵੀਰੇ ਆਪਣੇ 'ਚ ਕੋਈ। ਤੇ ਅੱਗੇ ਸੁਪਰ ਸੀਡਰ ਪਿਆ ਵੀਰੇ ਇੱਕ ਨੌ ਫੁੱਟਾ, ਨੌ ਫੁੱਟਾ ਸੁਪਰ ਸੀਡਰ ਪਿਆ ਇਹ ਹਿੰਦ ਐਕਸਪਰਟ ਦਾ ਜੀ। ਕੁੱਲ ਤੇ ਕੁੱਲ ਵੀਰੇ ਨੱਬੇ ਹਜ਼ਾਰ ਦਾ ਸੁਪਰ ਸੀਡਰ ਨੌ ਫੁੱਟਾ ਜੀ, ਜੋ ਕਿ ਆਪਾਂ ਨੂੰ ਰੂਟਾਵੀਟਰ ਵੀ ਨਹੀਂ ਮਿਲਦਾ। ਟੌਪ ਲਿੰਕ ਵਾਲਾ ਥ੍ਰੀ ਇਨ ਵਨ ਕੰਬੋ, ਬਸ ਵੀਰੇ ਪੇਂਟ ਕਰਾ ਹੁੰਦਾ, ਸੁਪਰ ਸੀਡਰ 'ਚ ਕੋਈ ਵੀ ਘਾਟ ਨਹੀਂ ਕਿਸੇ ਵੀ ਤਰ੍ਹਾਂ ਦੀ। ਕੁੱਲ ਤੇ ਕੁੱਲ ਨੌ ਫੁੱਟਾ ਸੁਪਰ ਸੀਡਰ ਨੱਬੇ ਹਜ਼ਾਰ ਦਾ ਜੀ। ਅੱਗੇ ਕਲਾਸ ਦੀ ਮਸ਼ੀਨ ਵੀਰੇ, ਹਰ ਇੱਕ ਬਾਈ ਨੂੰ ਪਤਾ ਸਾਢੇ ਚਾਰ ਲੱਖ ਦੀ ਨਵੀਂ ਹੈ ਵੀਰੇ ਕਲਾਸ ਦੀ ਮਸ਼ੀਨ, ਜਮਾਂ ਓਕੇ ਵਰਕਿੰਗ ਵੀਰੇ, ਸਾਰੀ ਕੰਡੀਸ਼ਨ ਨਵੀਂ ਵਰਗੀ ਲਈ ਖੜੀ ਹੈ ਕਲਾਸ ਦੀ ਮਸ਼ੀਨ। ਆਫ ਸੀਜ਼ਨ ਵਾਲੇ ਰੇਟ ਨੇ ਵੀਰੇ, ਜਿਹੜੇ ਵੀ ਭਰਾਵਾਂ ਨੂੰ ਚਾਹੀਦੀ ਹੈ ਇੱਕ ਲੱਖ ਦਸ ਹਜ਼ਾਰ ਦੀ ਵੀਰੇ ਆਫ ਸੀਜ਼ਨ 'ਚ।
ਕਲਾਸ ਮਸ਼ੀਨ ਦਾ ਹਰ ਇੱਕ ਬਾਈ ਨੂੰ ਰੇਟ ਦਾ ਪਤਾ ਹੈ ਵੀਰੇ ਵੀ ਕੀ ਡਿਮਾਂਡ ਹੈ, ਕੀ ਰੇਟ ਚੱਲ ਰਹੀ ਹੈ। ਕੁੱਲ ਆਪਾਂ ਨੂੰ ਵੀਰੇ ਇੱਕ ਲੱਖ ਦਸ ਹਜ਼ਾਰ ਚ ਬਾਈ ਮਾਡਲ, ਜਮਾ ਸੋਹਣੀ, ਪੂਰੀ ਸੋਹਣੀ ਕੰਡੀਸ਼ਨ ਦੀ ਹੈ ਵੀਰੇ। ਬਸ ਆਪਾਂ ਧੋਈ ਨਹੀਂ ਹੈਗੀ ਵੀਰੇ, ਜਿਵੇਂ ਆ ਗਈ ਆਪਾਂ ਹੀ ਧਰ ਰੱਖੀ ਹੈ। ਜਿਹੜੇ ਭਰਾਵਾਂ ਨੂੰ ਇਹ ਮਸ਼ੀਨ ਚਾਹੀਦੀ ਹੈ, ਇਹ ਵੀ ਹੁਣ ਆਫ ਸੀਜ਼ਨ 'ਚ ਤੁਸੀਂ ਲਿਜਾ ਸਕਦੇ ਹੋ। ਹਾਂ, ਅੱਗੇ ਰੀਪਰ ਆ ਗਏ ਵੀਰੇ ਚੰਨੀ ਵਗੈਰਾ ਦੇ। ਚੰਨੀ ਦਾ ਰੀਪਰ ਆ ਗਿਆ ਜੀ ਦੋ ਹਜ਼ਾਰ ਪੱਚੀ ਮਾਡਲ, ਪੱਚੀ ਮਾਡਲ ਰੀਪਰ ਹੈ ਜੀ। ਨਵਾਂ ਰੀਪਰ ਹੈ ਤਾਂ ਇਹ 'ਚ ਕੋਈ ਸ਼ੱਕ ਨਹੀਂ ਵੀ ਇਹਨੂੰ ਆਪਾਂ ਪੁਰਾਣਾ ਵੀ ਨਹੀਂ ਕਹਿ ਸਕਦੇ, ਜਮਾ ਨਵਾਂ ਰੀਪਰ ਹੈ। ਤੇ ਜਿਹੜੇ ਵੀ ਭਰਾਵਾਂ ਨੂੰ ਇਹ ਰੀਪਰ ਚਾਹੀਦਾ ਵੀਰੇ, ਰੇਟ ਤੁਹਾਨੂੰ ਵੀ ਪਤਾ ਸਾਢੇ ਚਾਰ ਲੱਖ ਮੰਗੂ ਜਾ ਰਿਹਾ ਵੀਰੇ ਨਵੇਂ ਦਾ, ਸਾਢੇ ਤਿੰਨ ਲੱਖ ਦਾ ਰੀਪਰ ਹੈ ਜੀ। ਹਾਂ, ਕਈ ਭਰਾ ਵੀਰੇ ਕਮੈਂਟ ਵੀ ਕਰਨਗੇ ਵੀਰੇ ਰੀਪਰ ਮਹਿੰਗਾ ਵੀਰੇ। ਹਾਂ, ਸਾਡੇ ਵੀ ਮਹਿੰਗੇ ਚੱਕੇ ਹੋਏ ਨੇ ਵੀਰੇ, ਇਹ 'ਚ ਕੋਈ ਸ਼ੱਕ ਨਹੀਂ। ਚੰਨੀ ਮਿਲਦਾ ਹੀ ਨਹੀਂ, ਸਿਰਫ ਇਹ ਚੱਕਿਆ ਵੀ ਵੀਰੇ ਤੁਹਾਡੇ ਕਹਿਣ ਤੇ ਹੈ। ਬਹੁਤ ਭਰਾਵਾਂ ਦੇ ਫੋਨ ਆਉਂਦੇ ਨੇ ਵੀਰੇ ਚਾਨੀ ਲਿਆ ਕੇ ਦੇ। ਚੌਂਹਠ ਇੰਚੀ ਹੈ ਵੀਰੇ, ਬਾਈ ਸੌ ਮਾਡਲ ਹੈ, ਰੀਪਰ ਨਵਾਂ ਹੈ, ਨਵਾਂ ਮੰਨ ਕੇ ਰੀਪਰ ਲੈ ਜਿਓ, ਵੱਡੇ ਟਾਇਰ ਵਾਲਾ ਵੀਰੇ, ਜਮਾਂ ਨਵੇਂ ਵਰਗਾ ਰੀਪਰ। ਤੇ ਅੱਗੇ ਰੀਪਰ ਵੀਰੇ ਦਿਖਾ ਦੇ ਭਰਾ ਕੇ ਐਸ ਵੀਰੇ, ਜੇ ਕਿਸੇ ਭਰਾ ਨੇ ਜਮਾਂ ਕਬਾੜ ਰੇਟ ਲੈ ਕੇ ਜਾਣੀ ਹੈ ਰੀਪਰ, ਚਾਲੀ ਰੁਪਏ ਕਿਲੋ ਤੋਲ ਕੇ ਰੀਪਰ ਲੈ ਜਿਓ ਵੀਰੇ। ਚੱਲਣ ਕਰਨ ਦੀ ਵੀਰੇ ਜ਼ਿੰਮੇਵਾਰੀ ਹੈ, ਵਧੀਆ ਰੀਪਰ ਹੈ, ਚੱਲਣ ਨੂੰ ਕੋਈ ਦਿੱਕਤ ਨਹੀਂ। ਕੁੱਲ ਚਾਲੀ ਰੁਪਏ ਤੋਲ ਕੇ ਰੀਪਰ ਲਿਜਾ ਸਕਦੇ ਹੋ ਤੁਸੀਂ, ਜੇ ਕਿਸੇ ਭਰਾ ਨੇ ਇਹ ਰੀਪਰ ਲੈ ਕੇ ਜਾਣਾ। ਅੱਗੇ ਵਿਸ਼ਵਕਰਮਾ ਦਾ ਸੋਲਾਂ ਮਾਡਲ ਆ ਗਿਆ ਵੀਰੇ, ਕੁੱਲ ਤੇ ਕੁੱਲ ਕਿੰਨਾ ਪ੍ਰਾਈਜ਼ ਹੈ ਬਈ? ਪਚਾਸੀ ਹਜ਼ਾਰ ਦਾ ਰੀਪਰ ਪੈ ਜਾਊਗਾ ਜੀ। ਦੋ ਹਜ਼ਾਰ ਸੋਲਾਂ ਮਾਡਲ ਵਿਸ਼ਵਕਰਮਾ ਦੜਬੇ ਦਾ, ਸੋਹਣੀ ਜੀ ਕੰਡੀਸ਼ਨ ਵਾਲਾ ਵੀਰੇ, ਕੁੱਲ ਪਚਾਸੀ ਹਜ਼ਾਰ ਦਾ ਰੀਪਰ ਪੈ ਜਾਊਗਾ। ਪਿੱਛੇ ਰੀਪਰ ਖੜਿਆ ਜੀ ਆਪਣੇ ਕੋਲੇ ਵਿਸ਼ਵਕਰਮਾ ਦਾ ਦੋ ਹਜ਼ਾਰ ਇੱਕੀ ਮਾਡਲ, ਇੱਕੀ ਮਾਡਲ ਰੀਪਰ ਆਪਾਂ ਨੂੰ ਵਿਸ਼ਵਕਰਮਾ ਦਿੜਬੇ ਦਾ ਪੈ ਜਾਊਗਾ ਵੀਰੇ ਕੁੱਲ ਇੱਕ ਲੱਖ ਪੰਦਰਾਂ ਹਜ਼ਾਰ ਦਾ। ਨਾਲ ਹੀ ਖੜੇ ਵੀਰੇ ਵਿਸ਼ਵਕਰਮਾ ਦਿੜਬਾ, ਇਹ ਵੀ ਦੋ ਹਜ਼ਾਰ ਇੱਕੀ ਮਾਡਲ ਹੈ ਵੀਰੇ, ਇਹ ਇੱਕ ਲੱਖ ਪੱਚੀ ਹਜ਼ਾਰ ਦਾ। ਇੱਕੀ ਮਾਡਲ ਰੀਪਰ ਵੀਰੇ ਜਮਾ ਜਾਇਜ਼ ਰੇਟ ਨੇ, ਇੱਕ ਲੱਖ ਪੱਚੀ ਹਜ਼ਾਰ ਜਮਾ ਜਾਇਜ਼ ਰੇਟ ਹੈ ਭਰਾ। ਇੱਕੀ ਮਾਡਲ ਵਿਸ਼ਵਕਰਮਾ ਦਾ, ਦੋ ਦਸ ਦਸ ਦੇ ਵੇਚੇ ਹੋਏ ਨੇ ਵੀਰੇ ਸਾਡੇ ਵੀ। ਤੇ ਵਿਸ਼ਵਕਰਮਾ ਨਾਲ ਖੜੇ ਵੀਰੇ ਚੌਵੀ ਮਾਡਲ, ਇਹਦਾ ਨਵਾਂ ਹੀ ਰੀਪਰ ਆ ਗਿਆ ਵੀਰੇ ਚੌਵੀ ਮਾਡਲ, ਦੋ ਲੱਖ ਪੰਜ ਹਜ਼ਾਰ ਦਾ ਰੀਪਰ ਹੈ ਜੀ। ਵਿਸ਼ਵਕਰਮਾ ਦਿੜਬਾ ਦਾ ਵੀਰੇ, ਨਵੀਆਂ ਸੀਲਡਾਂ ਵਾਲਾ, ਨਵੀਂ ਤਕਨੀਕ ਵਾਲਾ ਵੀਰੇ, ਪੂਰਾ ਸੋਹਣਾ ਰੀਪਰ ਹੈ, ਕੁੱਲ ਦੋ ਲੱਖ ਪੰਜ ਹਜ਼ਾਰ ਦਾ ਜੀ। ਪੱਖੇ ਲਪੇਟਾਂ ਦਾ ਵੀਰੇ ਜਮਾ ਨਵੇਂ ਵਰਗੀ ਰੀਪਰ ਪਿਆ, ਦੇਖਣ ਦੀ ਵੀ ਲੋੜ ਨਹੀਂ। ਅੱਗੇ ਵੀਰੇ ਤਰੇਹਠ ਇੰਚੀ ਆ ਗਿਆ ਜਗਤਜੀਤ ਕੰਪਨੀ ਦਾ। ਤਰੇਹਠ ਇੰਚੀ ਦੀ ਵੀਰੇ ਬਹੁਤ ਭਰਾ ਮੰਗ ਕਰਦੇ ਨੇ। ਤਰੇਹਠ ਇੰਚੀ 'ਚ ਆਪਣੇ ਕੋਲੇ ਜਗਜੀਤ ਹੈ, ਚੌਂਹਠ 'ਚ ਚਾਨੀ ਹੈ, ਬਾਹਠ 'ਚ ਕੇ ਐਸ ਹੈ। ਇਹਨਾਂ ਦੀ ਮੰਗ ਵੀਰੇ ਹਰ ਇੱਕ ਬਾਈ ਨੂੰ ਪਤਾ ਹੈ, ਬਹੁਤ ਉੱਤੇ ਦੀ ਜਾ ਰਹੀ ਹੈ। ਰੀਪਰ ਦਾ ਰੇਟ ਵੀਰੇ ਦੋ ਹਜ਼ਾਰ ਚੌਵੀ ਮਾਡਲ ਹੈ, ਢਾਈ ਲੱਖ ਰੁਪਈਏ ਦਾ ਰੀਪਰ ਪੈ ਜਾਊਗਾ ਵੀਰੇ। ਜਿਹੜੇ ਵੀ ਭਰਾ ਨੂੰ ਚਾਹੀਦਾ ਢਾਈ ਲੱਖ 'ਚ ਚੌ ਤਰੇਹਠ ਇੰਚੀ ਵੀਰੇ, ਵੱਡੇ ਕੱਟਰ ਵਾਲਾ ਵੀਰੇ, ਸਾਢੇ ਅੱਠ ਫੁੱਟਾ ਕੱਟਰ ਹੁੰਦਾ ਤਕਰੀਬਨ, ਸੋਹਣਾ ਜਿਹਾ ਰੀਪਰ ਹੈ ਜੀ।
ਅੱਗੇ ਵੀਰਾ ਆਪਣੇ ਆ ਗਿਆ ਵਿਸ਼ਵਕਰਮਾ ਦਾ ਦੋ ਹਜ਼ਾਰ ਵੀਹ ਮਾਡਲ, ਨਿਊ ਵਿਸ਼ਵਕਰਮਾ ਦੋ ਹਜ਼ਾਰ ਵੀਹ ਮਾਡਲ, ਇੱਕ ਲੱਖ ਚਾਲੀ ਹਜ਼ਾਰ ਚ ਵੀਰੇ। ਟੌਪ ਕੰਡੀਸ਼ਨ ਵੀਰੇ, ਕੰਡੀਸ਼ਨ ਆ ਬਸ ਤੁਸੀਂ ਐ ਨਾ ਦੇਖਿਓ ਵੀਰੇ ਵੀ ਰੇਤਾ ਜਿਹਾ ਪੈ ਰਿਹਾ, ਜਿੱਦਾਂ ਵੀਰੇ ਤੇਲ ਪਾਣੀ ਮਾਰਤਾ, ਇਹ ਨਵੇਂ ਰੀਪਰ ਨੇ ਵੀਰੇ। ਰੀਪਰ ਬਹੁਤ ਸੋਹਣਾ ਦੇਖੋ, ਕੁੱਲ ਇੱਕ ਲੱਖ ਚਾਲੀ ਹਜ਼ਾਰ ਚ ਵੀਹ ਮਾਡਲ ਵੀਰੇ। ਸਾਡੇ ਕੋਲੇ ਬਹੁਤ ਭਰਾ ਫੋਟੋਆਂ ਪਾ ਦਿੰਦੇ ਨੇ ਰੀਪਰਾਂ ਦੀਆਂ ਵੀਰੇ, ਬਾਰਾਂ, ਤੇਰਾਂ, ਚੌਦਾਂ ਮਾਡਲ ਦੀਆਂ ਵੀਰੇ। ਅਗਲਾ ਕਹਿੰਦਾ ਡੇਢ ਲੱਖ ਰੁਪਈਆ ਵੀਰੇ, ਸਾਨੂੰ ਯਾਰ ਰੇਟ ਲਾਉਂਦੇ ਨੂੰ ਵੀ ਸੰਗ ਆਉਂਦੀ ਅੱਗੇ ਆਪਾਂ ਕੀ ਕਹਾਂਗੇ ਅਗਲੇ ਨੂੰ ਵੀਰੇ। ਇੰਨਾ ਰੇਟ ਹਜੇ ਨਹੀਂ ਹੋਇਆ ਰੀਪਰਾਂ ਦਾ। ਹਾਂ, ਅੱਗੇ ਸਮੇਂ ਦੇ ਹਿਸਾਬ ਨਾਲ ਰੀਪਰਾਂ ਦਾ ਰੇਟ ਵੱਧ ਜਾਣਾ ਵੀਰੇ, ਉਦੋਂ ਗੱਲ ਵੱਖਰੀ ਹੈ। ਇੱਕ ਲੱਖ ਚਾਲੀ ਹਜ਼ਾਰ ਦਾ ਇਹ ਪੈ ਜਾਊਗਾ। ਅੱਗੇ ਵੀਰੇ ਟੂਮ ਆ ਗਈ ਜਮਾ ਵੀਰੇ, ਬਾਹਠ ਇੰਚੀ ਤਿੰਨ ਪੱਖਿਆਂ ਵਾਲਾ ਨਵਾਂ ਰੀਪਰ ਆ ਗਿਆ ਜੀ ਕੇ ਐਸ ਦਾ, ਜਮੀ ਨਵਾਂ ਨਕੋਰ ਰੀਪਰ ਹੈ ਜੀ ਕੇ ਐਸ ਕੰਪਨੀ ਦਾ, ਤਿੰਨ ਪੱਖਿਆਂ ਵਾਲਾ, ਨਾ ਪੱਖੇ ਲਪੇਟਾਂ ਦੀ ਲੋੜ ਵੀਰੇ। ਜਿਹੜੇ ਵੀ ਭਰਾਵਾਂ ਨੂੰ ਚਾਹੀਦਾ ਰੀਪਰ ਵੀਰੇ, ਆਪਾਂ ਨੂੰ ਪੈ ਜਾਊਗਾ ਦੋ ਲੱਖ ਤੇ ਪਚਵੰਜਾ ਹਜ਼ਾਰ ਦਾ, ਬਾਹਠ ਇੰਚੀ ਵੀਰੇ, ਉਨਾਹਠ ਗਿਆਰਾਂ ਵਾਲੇ ਟਾਇਰਾਂ 'ਚ, ਕੇ ਐਸ ਦਾ ਮਲਟੀ ਗੇਅਰ ਵਾਲਾ ਜਮਾ ਨਵਾਂ ਰੀਪਰ ਹੈ ਭਰਾ, ਨਵਾਂ ਮੰਨ ਕੇ ਲੈ ਜਿਓ। ਚੌਵੀ ਮਾਡਲ, ਕੁੱਲ ਤੇ ਕੁੱਲ ਵੀਰੇ ਦੋ ਪਚਵੰਜਾ ਦਾ, ਜੋ ਕਿ ਨਵੇਂ ਦੀ ਕੀਮਤ ਤਿੰਨ ਲੱਖ ਸੱਠ ਸੱਤਰ ਹਜ਼ਾਰ ਹੈ ਵੀਰੇ ਬਾਹਠ ਇੰਚੀ ਦੀ। ਅੱਗੇ ਆ ਗਿਆ ਵੀਰੇ ਪੀਡੀਸੀ ਐਗਰੋ, ਪੀਡੀਸੀ ਦਾ ਰੀਪਰ ਹੈ ਵੀਰੇ, ਇਹ ਵੀ ਪੂਰਾ ਸੋਹਣਾ, ਦੋ ਹਜ਼ਾਰ ਤੇਈ ਮਾਡਲ ਹੈ, ਸਾਫ ਸੁਥਰੀ ਜਿਹੀ ਕੰਡੀਸ਼ਨ ਵਾਲਾ ਰੀਪਰ ਹੈ ਭਰਾ। ਤਕਰੀਬਨ ਵੀਰੇ ਜੁੜੇ ਰਹੋ ਆਪਣੇ ਵੀਡੀਓ ਨੂੰ, ਚੱਲਦੀ ਚੱਲਦੀ ਨੂੰ ਵੀ ਸ਼ੇਅਰ ਕਰ ਦਿਆ ਕਰੋ ਭਰਾ। ਤੇ ਅਗਲੇ ਨੈਕਸਟ ਪਾਰਟ 'ਚ ਤੁਹਾਨੂੰ ਵੀਰੇ ਸਾਰੇ ਸੁਪਰ ਸੀਡਰਾਂ ਦਿਖਾਵਾਂਗੇ ਵੀਰੇ। ਅੱਜ ਕਈ ਵੀਰਾਂ ਦੇ ਫੋਨ ਆਏ ਸੀ ਵੀ ਤੂੜੀ ਵਾਲੇ ਰੀਪਰਾਂ ਦੇ ਹੀ ਪਾਓ ਵੀਰੇ, ਚਲੋ ਸੋਚਿਆ ਵੀ ਪਾ ਦਈਏ ਵੀਡੀਓ ਭਰਾ। ਕੁੱਲ ਇਹ ਵੀ ਆਪਾਂ ਨੂੰ ਰੀਪਰ ਵੀਰੇ ਇੱਕ ਲੱਖ ਪਚਵੰਜਾ ਕੁ ਹਜ਼ਾਰ ਦਾ ਪੈ ਜਾਊਗਾ ਵੀਰੇ, ਪੂਰੀ ਸੋਹਣੀ ਕੰਡੀਸ਼ਨ ਵਾਲਾ, ਕੁੱਲ ਇੱਕ ਲੱਖ ਪਚਵੰਜਾ ਹਜ਼ਾਰ ਦਾ ਰੀਪਰ ਜਿਹੜੇ ਵੀ ਭਰਾ ਨੇ ਲੈਣਾ ਇਹ। ਤੇ ਜਿਹੜਾ ਅੱਗੇ ਰੀਪਰ ਆ ਗਏ ਵੀਰੇ ਜਗਦੀਪ, ਦੋ ਹਜ਼ਾਰ ਤੇਈ ਮਾਡਲ, ਵਿਸ਼ਵਕਰਮਾ ਦਿੜਬੇ ਦਾ ਰੀਪਰ ਹੈ ਜੀ ਇਹ। ਹਰ ਇੱਕ ਬਾਈ ਨੂੰ ਪਤਾ ਇਹ ਚੀਜ਼ ਦਾ, ਵਿਸ਼ਵਕਰਮਾ ਦਿੜਬਾ ਹੈ ਜੀ ਇਹ ਵੀ। ਰੀਪਰ ਪੂਰਾ ਸੋਹਣਾ ਜੀ, ਦੋ ਹਜ਼ਾਰ ਤੇਈ ਮਾਡਲ ਰੀਪਰ ਹੈ ਵਿਸ਼ਵਕਰਮਾ ਦਿੜਬੇ ਦਾ। ਰੇਟ ਵੀਰੇ ਬਿਲਕੁਲ ਜਾਇਜ਼, ਜਮਾ ਜਾਇਜ਼ ਵੀਰੇ, ਇੱਕ ਲੱਖ ਪਚਵੰਜਾ ਹਜ਼ਾਰ ਚ ਦਿੜਬੇ ਦਾ ਵਿਸ਼ਵਕਰਮਾ ਦਾ ਰੀਪਰ ਆਪਾਂ ਨੂੰ ਤੇਈ ਮਾਡਲ ਮਿਲ ਰਿਹਾ ਅੱਜ। ਆਫ ਸੀਜ਼ਨ ਵਾਲੇ ਰੇਟ ਵੀਰੇ, ਸੀਜ਼ਨ ਮੌਕੇ ਦੋ ਲੱਖ ਤੀਹ ਤੀਹ ਹਜ਼ਾਰ ਦੇ ਵਿੱਚ ਨੇ ਤੇਈ ਮਾਡਲ। ਤੇ ਜਸਵੰਤ ਆ ਗਿਆ ਵੀਰੇ ਪਿੱਛੇ, ਦੋ ਹਜ਼ਾਰ ਚੌਵੀ ਮਾਡਲ, ਇੱਕ ਲੱਖ ਸੱਤਰ ਪਝੱਤਰ ਹਜ਼ਾਰ ਦਾ ਪੈ ਜੂਗਾ ਵੀਰੇ ਇਹ, ਦੋ ਹਜ਼ਾਰ ਚੌਵੀ ਮਾਡਲ ਜਸਵੰਤ ਪੰਜ ਸੌ ਤੇਰਾਂ। ਅੱਗੇ ਆ ਗਿਆ ਵੀਰੇ ਪੰਜ ਸੌ ਤੇਰਾਂ ਜਸਵੰਤ ਦੋ ਹਜ਼ਾਰ ਤੇਈ ਮਾਡਲ, ਦੋ ਹਜ਼ਾਰ ਤੇਈ ਮਾਡਲ ਇੱਕ ਲੱਖ ਸੱਠ ਹਜ਼ਾਰ ਦਾ ਪੈ ਜੂਗਾ ਵੀਰੇ। ਅੱਗੇ ਅਠਾਰਾਂ ਮਾਡਲ ਵੀ ਜਸਵੰਤ ਹੈ ਭਰਾ, ਤੇ ਵੀਡੀਓ ਬਾਹਲੀ ਲੰਬੀ ਨਹੀਂ ਕਰਦੇ ਭਰਾ। ਅੱਗੇ ਅਠਾਰਾਂ ਮਾਡਲ ਜਸਵੰਤ ਹੈ, ਇਹ ਆਪਾਂ ਨੂੰ ਅੱਸੀ ਪਚਾਸੀ ਹਜ਼ਾਰ ਦਾ ਪੈ ਜੂਗਾ ਵੀਰੇ ਜੇ ਕਿਸੇ ਨੇ ਲੈਣਾ ਹੈ। ਜਮਾ ਜਾਇਜ਼ ਰੇਟ ਨੇ ਭਰਾ। ਦੋ ਮਹੀਨਿਆਂ ਬਾਅਦ ਵੀਰੇ ਕਈ ਵੀਰ ਕਹਿਣਾ ਵੀ ਯਾਰ ਤੁਸੀਂ ਰੇਟ ਹੋਰ ਪਾਏ ਸੀ, ਹੁਣ ਹੋਰ ਕਹਿੰਦੇ ਹੋ ਵੀਰੇ। ਦੋ ਮਹੀਨਿਆਂ ਬਾਅਦ ਦੇਖੋ ਰੇਟਾਂ ਦੇ ਤੁਹਾਨੂੰ ਵੀ ਪਤਾ ਹੈ, ਜੀਰੀ ਵੜਨ ਸਾਰ ਅੱਪ ਹੋ ਜਾਣਾ ਇਸ ਰੀਪਰ ਨੇ। ਹਾਂ, ਆਪਾਂ ਵੀ ਪੂੰਜੀ ਲਾਈ ਹੈ ਵੀਰੇ, ਵਿਆਜ ਵਗੈਰਾ ਤੁਹਾਨੂੰ ਪਤਾ ਹਰ ਇੱਕ ਬਾਈ ਨੂੰ ਲੱਗਦਾ।
ਹਾਂ, ਓਨੇ ਕਾਲੀ ਨੇ ਵੀਰੇ। ਸੁਪਰ ਸੀਡਰਾਂ ਦੀ ਤੁਹਾਨੂੰ ਵੀਡੀਓ ਪਾਵਾਂਗੇ। ਨਵੇਂ ਸੁਪਰ ਸੀਡਰ ਜੇ ਕੋਈ ਕਿਸੇ ਭਰਾ ਨੇ ਬਿਟਾਂ ਵਾਲੇ ਚਾਹੀਦੇ ਨੇ, ਨੱਬੇ ਨੱਬੇ ਹਜ਼ਾਰ ਦੇ ਰੀਪਰ ਸੁਪਰ ਸੀਡਰ ਪੈ ਜਾਣਗੇ ਜੀ। ਤੇ ਅੱਗੇ ਕਰਚਿਆਂ ਵਾਲੇ ਰੀਪਰ ਲੈਣੇ ਨੇ ਵੀਰੇ, ਸ਼ਕਤੀਮਾਨ ਦਾ ਪਿਆ ਵੀਰੇ, ਸ਼ਕਤੀਮਾਨ ਦਾ ਰੀਪਰ ਜਮਾਂ ਜਾਇਜ਼ ਪੈ ਜੂਗਾ। ਡਬਲ ਡਬਲ ਫਿਰਕੀ ਵਾਲੇ ਰੀਪਰ ਪਏ ਨੇ ਕਰਚਿਆਂ ਵਾਲੇ। ਕਰਚਿਆਂ ਵਾਲਾ ਰੀਪਰ ਆ ਗਿਆ ਭਰਾ, ਕੁੱਲ ਤੇ ਕੁੱਲ ਆਪਾਂ ਨੂੰ ਇਹ ਅਠੱਤੀ ਹਜ਼ਾਰ ਦਾ ਪੈ ਜੂਗਾ ਜੀ। ਬਹੁਤਾ ਉਹ ਨਹੀਂ ਕਰਦੇ ਵੀਰੇ, ਰੇਟ ਫਿਕਸ ਰਹੂਗਾ। ਅਠੱਤੀ ਹਜ਼ਾਰ ਦਾ ਨਵੇਂ ਵਰਗਾ ਰੀਪਰ ਵੀਰੇ, ਅੱਸੀ ਪਚਾਸੀ ਹਜ਼ਾਰ ਦਾ ਰੀਪਰ ਹੈ ਨਵਾਂ। ਅੱਗੇ ਆ ਗਿਆ ਪੈਂਤੀ ਹਜ਼ਾਰ ਦਾ ਡਬਲ ਫਿਰਕੀ ਵਾਲਾ ਜੀ। ਕੁੱਲ ਪੈਂਤੀ ਹਜ਼ਾਰ 'ਚ ਡਬਲ ਫਿਰਕੀ ਵਾਲਾ ਅੱਠ ਫੁੱਟਾ ਰੀਪਰ, ਜਿਹਨੇ ਬਾਈਆਂ ਕੋਲੇ ਟਰੈਕਟਰ ਵੱਡੇ ਨੇ ਉਹ ਲਿਜਾ ਸਕਦੇ ਨੇ। ਤੇ ਇੱਕ ਰੀਪਰ ਵੀਰੇ ਉਹ ਪਿਆ, ਪੂਰੇ ਹੈਵੀ ਗੇਅਰ 'ਚ ਹੈ, ਐ ਮੰਨ ਕੇ ਚੱਲੋ ਤਿੰਨ ਕੁਇੰਟਲ weight ਹੈ, ਫੁੱਲ ਹੈਵੀ ਗੇਅਰ 'ਚ, ਕੁੱਲ ਪੱਚੀ ਹਜ਼ਾਰ ਦਾ ਵੀਰੇ। ਚੱਲਣ ਕਰਨ ਦੀ ਫੁੱਲ ਵੱਡੇ ਗੇਅਰ 'ਚ ਹੈ, ਨਵਾਂ ਗੇਅਰ ਲੱਗਿਆ, ਜ਼ਿੰਮੇਵਾਰੀ ਹੈ ਵੀਰੇ। ਡਰਿੱਲ ਲੈਣੀ ਹੈ ਕਿਸੇ ਨੇ ਵੀਰੇ ਨੈਸ਼ਨਲ ਦੀ, ਪੈਂਤੀ ਹਜ਼ਾਰ 'ਚ ਤੇਰਾਂ ਪੂਰੀ ਇਹ ਪੈ ਜੂਗੀ। ਰੂਟਾ ਫੀਟਰ ਨਵੇਂ ਲੈਣੇ ਨੇ ਵੀਰੇ, ਇੱਕ ਲੱਖ ਬਾਨਵੇਂ ਬਾਨਵੇਂ ਹਜ਼ਾਰ 'ਚ ਅੱਠ ਫੁੱਟੇ ਮਿਲ ਜਾਣਗੇ ਵੀਰੇ, ਜੇ ਕਿਸੇ ਭਰਾ ਨੂੰ ਇਹ ਚਾਹੀਦੇ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ। ਤਵੀਆਂ ਦਾ ਸੈੱਟ ਵੀਰੇ ਸੇਲ ਹੋ ਗਿਆ। ਤੇ ਹੋਰ ਰੂਟਾਵੀਟਰ ਵੀਰੇ ਜਿਵੇਂ ਫੀਲਡ ਕਿੰਗ ਵਗੈਰਾ ਪਏ ਨੇ, ਪੰਜਾਹ ਕੁ ਹਜ਼ਾਰ ਦਾ ਵੀਰੇ। ਲੇਜ਼ਰ ਆ, ਰੀਪਰ, ਸਾਰੀ ਮਸ਼ੀਨਰੀ ਆ ਭਰਾ ਆਪਣੇ ਨਾਲ। ਵੀਡੀਓ ਨੂੰ ਹੁਣ ਲੰਬੀ ਨਹੀਂ ਕਰਦੇ ਵੀਰੇ, ਨੈਕਸਟ ਪਾਰਟ ਨਾਲ ਜੁੜੇ ਰਹੋ ਵੀਰੇ, ਤੁਹਾਨੂੰ ਫੁੱਲ ਡਿਟੇਲ ਦੇਵਾਂਗੇ ਹਰ ਇੱਕ ਮਸ਼ੀਨਰੀ ਦੀ। ਇੰਸਟਾਗ੍ਰਾਮ ਜੀਬੀ ਗੁਰਤੇਜ ਤੇ ਵੀਰੇ ਤੁਸੀਂ ਡੇਲੀ ਅਪਡੇਟ ਦੇਖਿਆ ਕਰੋ ਭਰਾ, ਹਰ ਇੱਕ ਮਸ਼ੀਨਰੀ ਦੀ ਇਕੱਲੇ ਇਕੱਲੇ ਦੀ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ। ਜੁੜੇ ਰਿਹਾ ਕਰੋ ਭਰਾ, ਵੀਡੀਓ ਸ਼ੇਅਰ ਕਰਦਿਆ ਕਰੋ। ਧੰਨਵਾਦ ਦੋਸਤੋ।